ਜਾਪ ਦੇ ਵਿੱਚ ਚੋਰਾਂ ਦੇ ਹੌਸਲੇ ਨੇ ਬਲੰਦ ਹੋ ਚੁੱਕੇ ਨੇ ਇਹਨਾਂ ਨੂੰ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਨਾ ਤਾਂ ਇਹਨਾਂ ਨੂੰ ਕਾਨੂੰਨ ਦਾ ਕੋਈ ਡਰ ਆ ਨਾ ਪੁਲਿਸ ਦਾ ਖਬਰ ਮਾਨਸੇ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਦੇ ਰਾਤ ਦੇ ਇੱਕ ਵਿਕਾਸ ਨਾਂ ਦੇ ਨੌਜਵਾਨ ਨੂੰ ਲੁਟੇਰਿਆਂ ਨੇ ਘੇਰਿਆ ਤੇ ਨੌਜਵਾਨ ਨਕਾਬ ਪੋਸ਼ ਮੂੰਹ ਬੰਨੇ ਹੋਏ ਸੀ ਤੇਜ਼ਦਾਰ ਹਥਿਆਰ ਸੀ ਨੌਜਵਾਨ ਨੂੰ ਵਸਟੈਂਡ ਦੇ ਨਜ਼ਦੀਕ ਇੱਕ ਵਿਹੀ ਆ ਤੇ ਘੇਰ ਲੈਂਦੇ ਨੇ ਤੇ ਹਥਿਆਰਾਂ ਦੇ ਨਾਲ ਹਮਲਾ ਕਰ ਦਿੰਦੇ ਨੇ ਬਚਾਉਣ ਦੀ ਕੋਸ਼ਿਸ਼ ਕਰਦਾ ਪਰ ਉਹਦੇ ਸਤੇ ਜਿਹੜੇ ਗੰਭੀਰ ਜ਼ਖਮ ਮਾਰ ਕੇ ਭੱਜ ਜਾਂਦੇ ਨੇ ਤੇ ਲੁੱਟ ਕੇ ਫਰਾਰ ਹੋ ਜਾਂਦੇ ਜਿਸ ਤੋਂ ਬਾਅਦ ਉਸ ਨੌਜਵਾਨ ਨੇ ਪੁਲਿਸ ਨੂੰ ਸਾਰੇ ਜਿਹੜੀ ਗੱਲ ਦੱਸਿਓ ਪੁਲਸਤਾ ਕਹਿਣਾ ਇੱਕ ਸਾਲ ਦੀ ਕਾਰਵਾਈ ਹੋਵੇ। ਦੇਖੋ ਮੈਂ ਤਾਂ ਕਹੂੰਗਾ ਜੀ ਦੇਖੋ 8 ਵਜੇ ਦਾ ਟਾਈਮ ਹੈ ਕੋਈ ਜ਼ਿਆਦਾ ਜ਼ਿਆਦਾ ਟਾਈਮ ਨਹੀਂ ਹੈਗਾ ਕਿ ਕਹਿ ਦਈਏ ਵੀ ਰਾਤ ਨੂੰ ਬੰਦੇ ਵਾਰਤਤ ਕਰਦੇ ਆ। ਇਹ ਤਾਂ ਇੱਕ ਸ਼ਾਮ ਹੀ ਆ 7:30 ਵਜੇ ਤੱਕ ਤਾਂ ਦਿਨ ਖੜਾ ਹੁੰਦਾ ਆਪਣੇ। ਵੀ ਪ੍ਰਸ਼ਾਸਨ ਨੂੰ ਚਾਹੀਦਾ ਜੋ ਵੀ ਪੈਟਰੋਲਿੰਗ ਤੇ ਬੰਦੇ ਲਾਉਂਦੇ ਨੇ ਇਹ ਤਾਂ ਉਹ ਜਿਹੜਾ ਕਿ ਨੇਰੇ ਵਾਲਾ ਏਰੀਆ ਆ ਜਾਂ ਮੰਨ ਲਓ ਵੀ ਥੋੜਾ ਜਿਹਾ ਸੁਨਸੁਨਾ ਵਾਲਾ ਏਰੀਆ ਆ ਉੱਥੇ ਇਹ ਗੌਰ ਵਧਾਉਣਾ ਆਪਦੀ। ਤਾਂ ਜੋ ਮੇਰੇ ਵਰਗੇ ਜਿਹੜੇ ਰਾਹਗਿਰਨੇ ਜਿਹੜੇ ਦੁਕਾਨਦਾਰ ਨੇ ਜਿਨ੍ਹਾਂ ਨੇ ਸ਼ਾਮ ਨੂੰ ਡੇਲੀ ਦੁਕਾਨ ਤੋਂ ਜਾ ਤੇ ਜੋ ਮੈਂ ਇਹਨਾਂ ਵਾਰਦਾਤ ਹੋਈ ਉਹਦੀ ਐਪਲੀਕੇਸ਼ਨ ਮੈਂ ਆਲਰੇਡੀ ਦੇ ਚੁੱਕਿਆ ਰਾਤ ਨੂੰ ਹੀ ਤੇ ਵੀਡੀਓ ਦੀ ਫੁਟੇਜ ਵੀ ਦੇ ਚੁੱਕਿਆ ਤੇ ਇਹ ਬਣਦੀ ਕਾਰਵਾਈ ਪ੍ਰਸ਼ਾਸਨ ਵੱਲੋਂ ਜਲਦ ਜਲਦ ਕੀਤੀ ਜਾਵੇ ਤਾਂ ਜੋ ਮੈਨੂੰ ਵੀ ਆ ਹੋਰ ਕਿਸੇ ਮੇਰੇ ਭੈਣ ਭਾਈ ਨੂੰ ਪਰੇਸ਼ਾਨੀ ਨਾ ਆਵੇ ਤੇ ਜੋ ਵੀ ਸੱਟ ਲੱਗੀ ਹੈ ਪਲੱਸ ਇਹ ਹੈ ਵੀ ਕੱਲ ਨੂੰ ਮੇਰੇ ਉਹ ਝੋਲੇ ਤੇ ਵੀ ਹੱਥ ਪਾਉਂਦੇ ਸੀ ਮੇਰਾ ਕੋਈ ਉਹ ਮਾਲੀ ਨੁਕਸਾਨ ਵੀ ਕਰ ਸਕਦੇ ਸੀ ਕਿਸ ਤਰ੍ਹਾਂ ਵਾਪਰੀ ਘਟਣਾ ਜੀ ਇਹ ਬਸ ਤੁਰੇ ਜਾਂਦੇ ਜਦੋਂ ਮੋਟਰਸਾਈਕਲ ਤੇ ਮੈਨੂੰ ਇਹ ਲੱਗਿਆ ਵੀ ਦੋ ਬੰਦੇ ਜਾਂ ਤਿੰਨ ਬੰਦੇ ਜੋ ਵੀ ਹੈ ਮੋਟਰਸਾਈਕਲ ਮੇਰੇ ਬਰਾਬਰ ਟੱਪ ਰਿਹਾ ਹੈ ਵੀ ਇਹਨਾਂ ਨੇ ਮੈਨੂੰ ਕ੍ਰੋਸ ਕਰਨਾ ਪਰ ਰਾ ਮੋਰਸਲ ਖੜਾ ਲਿਆ ਉਤਰਦੇ ਸਾਰ ਪਹਿਲਾਂ ਤਾਂ ਉਹਨੇ ਮੇਰੀ ਬਾਹ ਤੇ वार ਕੀਤਾ ਜੀ ਉਹ ਪਤਾ ਨਹੀਂ ਨਲਕੇ ਦੀ ਹੱਤੀ ਸੀ ਜਾਂ ਮੇ ਵੀ ਹਾਕੀ ਹੋਵੇ ਉਹਦਾਂ ਮੇਰੀ ਬਾਹ ਜੋ ਉਹ ਮਤਲਬ ਇਤਨਾ ਸੁੱਨ ਹੋ ਗਈ ਤੇ ਉਹਨਾਂ ਨੇ ਮੇਰੇ ਝੋਲੇ ਨੂੰ ਜਿਹੜਾ ਮੋਰਸਲ ਨਾਲ ਲੰਗਿਆ ਸੀ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਜੋ ਕਿ ਮੈਂ ਮੋਰਸਲ ਕਮਾ ਕੇ ਉਹਨੂੰ ਬਚਾਇਆ ਉਹਨਾਂ ਨੇ ਇੰਨੇ ਕਰਦੇ ਕਰਦੇ ਮੇਰੇ ਫੇਰ ਇੱਕ ਹੋਰ ਮਾਰੀ ਤੇ ਮੈਂ ਆਣਗਮਣਟ ਜੋ ਬਾਜਾਂ ਨਾਲ ਆਈਆਂ ਇੱਕ ਦੋ ਜਣੇ ਬਾਹਰ ਆਏ ਉਹ ਉਸ ਤੋਂ ਬਾਅਦ ਫਿਰ ਉਹ ਬੰਦੇ ਟੱਪ ਗਏ ਕਿੱਥੋਂ ਦੀ ਕਰ ਰਹੇ ਜੀ ਇਹ ਇਹ ਚਾਂਚਲ ਵਾਲੀ ਗਲੀ ਪੈਂਦੀ ਜੀ ਬਸ ਸਾਡੇ ਦੇ ਨਾਲ ਉਹਦੇ ਵਿੱਚ ਸਮਝ ਲਓ ਵੀ ਆਪਾਂ ਜਿਹੜਾ ਅਗੇ ਮਾਤਾ ਸੁਖਦੀ ਵਾਲਾ ਕੋਲ ਜਿਹੜਾ ਮੋੜ ਪੈਂਦਾ ਉਸ ਤੋਂ ਜਸਟ ਤੱਕ ਤਿੰਨ ਚਾਰ ਘਰ ਉhra ਮਕਲਵਾਰ ਤੱਕ ਇਹ ਵੀ ਬਾਰੇ ਜੀ ਰਾਤ ਨੂੰ ਕਰੀਬ 9:30 ਵਜੇ ਕੋਈ ਵਿਕਾਸ ਨਾਮ ਦੇ ਵਿਅਕਤੀ ਨੇ ਸਾਨੂੰ ਇਤਲਾਹ ਦਿੱਤੀ ਸੀ ਵੀ ਜਿਹੜੇ ਮੋਟਰਸਾਈਕਲ ਸਵਾਰ ਹਨ ਨਕਾਬ ਪੋਸ਼ ਸੀਗੇ ਉਹਨਾਂ ਨੇ ਆ ਕੇ ਉਹਦੇ ਰਾਡ ਮਾਰੀ ਬਾਂਦੇ ਔਰ ਉਹ ਤੋਂ ਕੋਈ ਲੁੱਟਖੋ ਕਰਨ ਦੀ ਕੋਸ਼ਿਸ਼ ਵੀ ਕੀਤੀ ਜੇ ਸੰਬੰਧੀ ਅਸੀਂ ਰਾਤ ਚੋਣਾ ਚ ਮਸ਼ੂ ਫੋਨ ਕਰਕੇ ਰਾਤ ਵੀ ਗਏ ਸੀ ਪਰ ਹਨੇਰਾ ਹੋਣ ਕਰਕੇ ਹੁਣ ਅਸੀਂ ਇਹਦੀ ਡੰਗਾਈ ਨਾ ਪੜਤਾਲ ਕਰਕੇ ਉੱਥੇ ਸੀਸੀਟੀਵੀ ਵਗੈਰਾ ਫੁਟੇਜ ਵੇਖ ਕੇ ਇਹਨਾਂ ਨੂੰ ਜਲਦੀ ਤੋਂ ਜਲਦੀ ਕਾਬੂ ਕਰਕੇ ਇਹਨਾਂ ਦੇ ਖਿਲਾਫ ਕਾਰਵਾਈ ਕਰਕੇ ਜੇਲ੍ਹ ਭੇਜਾਂ। ਔਰ ਇਸ ਤੋਂ ਇਲਾਵਾ ਅਸੀਂ ਆਮ ਲੋਕਾਂ ਨੂੰ ਇਹ ਅਵੇਅਰ ਕਰਨਾ ਚਾਹੁੰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਤਾਂ ਕਿ ਇਹਨਾਂ ਬੰਦੇ ਜੇ ਕਿਸੇ ਵੀ ਬੰਦੇ ਨੂੰ ਕੋਈ ਜਾਣਕਾਰੀ ਮਿਲੇ ਇਹ ਪਰਸਨ ਬਾਰੇ ਤਾਂ ਸਾਜੀਆਂ ਸਾਂਝੀ ਕਰ ਲੈਣ ਤਾਂ ਕਿ ਇਹਨਾਂ ਨੂੰ ਨੱਥ ਪਾਈ ਜਾ ਸਕੇ ਔਰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋ ਸਕੇ। ਲਗਾਤਾਰ ਪੰਜਾਬ ਦੇ ਵਿੱਚ ਅਜਿਹੀਆਂ ਵਾਰਦਾਤਾਂ ਵਾਧ ਰਹੀਆਂ ਨੇ ਚੋਰਾਂ ਨੂੰ ਫੜਨ ਦੇ ਵਿੱਚ ਪੁਲਿਸ ਵੀ ਨਾਕਾਮ ਹੈ ਸਵਾਲੇ ਖੜੇ ਹੋ ਰਹੇ ਨੇ ਕਾਨੂੰਨ ਵਿਵਸਥਾ ਕਿੱਥੇ ਖੜੀ ਹੈ ਅਮਨ ਕਾਨੂੰਨ ਦੀ ਗੱਲ ਕੀਤੀ ਜਾਂਦੀ ਹੈ ਪਰ ਪੰਜਾਬ ਵਿੱਚ ਤਾਂ ਲਗਾਤਾਰ ਲੁੱਟਖੋਹਾਂ ਵਾਧਦੀਆਂ ਜਾ ਰਹੀਆਂ ਨੇ ਇਹਨਾਂ ਲੁਟੇਰਿਆਂ ਤੇ ਕਾਰਵਾਈ ਕਦ ਹੋਵੇਗੀ